ਦੋਸਤੋ, ਅੱਜ ਅਸੀਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਰੇਹੜੀ ਮਾਰਕੀਟ ਪਹੁੰਚੇ ਹਾਂ, ਜਿੱਥੇ ਕਿ ਇੱਕ ਹਿੰਦੂ ਨੌਜਵਾਨ ਵੀਰ ਵੱਲੋਂ ਜਿਹੜਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਣ ਦੇ ਉੱਪਰ ਵੈਜ ਚਾਂਪਾਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਇਹ ਦਸਵੰਧ ਹੈ ਇਹਨਾਂ ਦਾ, ਉਪਰਾਲਾ ਹੈ ਇਹਨਾਂ ਦਾ ਕਿ ਰੱਬ ਦੇ ਨਾਮ ਤੇ ਉੱਪਰ ਜਿਹੜਾ ਵੀ ਰੱਬ ਦਾ ਨਾਮ ਜਪਦਾ ਹੈ, ਉਸ ਨੂੰ ਜਿਹੜੀਆਂ ਵੈਜ ਚਾਂਪਾਂ ਜਿਹੜੀਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ। 13 ਵਾਰ ਨਾਮ ਜਪੋ ਤੇ ਵੈਜ ਚਾਂਪਾਂ ਜਿਹੜੀਆਂ ਮੁਫਤ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਤਾਂ ਵੀਰ ਜਿਹੜਾ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਤੇ ਰੇਹੜੀ ਲਾ ਰਿਹਾ ਹੈ ਇੱਥੇ ਵੈਜ ਚਾਂਪਾਂ ਦੀ। ਤਾਂ ਸਭ ਤੋਂ ਵੱਡੀ ਚੀਜ਼ ਹੈ ਕਿ ਵੈਜ ਚਾਂਪਾਂ ਦੀ ਰੇਹੜੀ ਦੇ ਬਾਵਜੂਦ ਵੀ ਆਸਥਾ ਜੁੜੀ ਹੋਈ ਹੈ ਉਸ ਰੱਬ ਨਾਲ, ਤੇ ਆਸਥਾ ਜੁੜਨ ਤੋਂ ਬਾਅਦ ਜਿਹੜਾ 13 ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਦਾ ਹੈ, ਉਸ ਨੂੰ ਜਿਹੜੀਆਂ ਇਹ ਚਾਂਪਾਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਰੱਬ ਦਾ ਨਾਮ ਜਪਣ ਨਾਲ ਮੁਰਾਦਾਂ ਤਾਂ ਜ਼ਰੂਰ ਪੂਰੀਆਂ ਹੁੰਦੀਆਂ ਨੇ, ਤੇ ਪਰ ਜੇ ਤੁਸੀਂ 13 ਵਾਰ ਰੱਬ ਦਾ ਨਾਮ ਜਪੋਗੇ ਇੱਥੇ ਇਸ ਰੇਹੜੀ ਦੇ ਉੱਪਰ, ਤਾਂ ਤੁਹਾਨੂੰ ਜਿਹੜੀਆਂ ਚਾਂਪਾਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਜਿਵੇਂ ਕਿ ਰੱਬ ਦੇ ਨਾਮ ਦੇ ਵਿੱਚ ਹੀ ਬੜੀ ਪਾਵਰ ਹੈ, ਹਰ ਮੁਰਾਦ ਪੂਰੀ ਹੋ ਜਾਂਦੀ ਹੈ। ਜਦੋਂ ਬੰਦਾ ਟੁੱਟ ਜਾਂਦਾ, ਹਾਰ ਜਾਂਦਾ, ਤਾਂ ਰੱਬ ਦਾ ਨਾਮ ਜ਼ਰੂਰ ਲੈਂਦਾ ਹੈ। ਤਾਂ ਜਿਹੜਾ ਲੋੜਵੰਦ ਹੁੰਦਾ ਹੈ, ਉਹ ਇਸ ਰੇਹੜੀ ਤੇ ਆਵੇਗਾ ਤਾਂ 13 ਵਾਰ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪੇਗਾ, ਤਾਂ ਉਸ ਨੂੰ ਜਿਹੜੀਆਂ ਵੈਜ ਚਾਂਪਾਂ ਮੁਫਤ ਦਿੱਤੀਆਂ ਜਾ ਰਹੀਆਂ। ਇਹ ਹਿੰਦੂ ਵੀਰ ਹੈ, ਪਰ ਆਸਥਾ ਜੁੜੀ ਹੋਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਨਾਲ। ਵੀਰ ਜੀ, ਨਾਮ ਕੀ ਹੈ ਤੁਹਾਡਾ?
ਲਵਿਸ਼ ਭਾਜੀ।
ਲਵਿਸ਼ ਅਰੋੜਾ ਜੀ, ਕਿਹੜੇ ਧਰਮ ਨਾਲ ਸੰਬੰਧ ਰੱਖਦੇ?
ਹਿੰਦੂ ਸਰ।
ਇਹ ਮੈਨੂੰ ਇਹ ਦੱਸੋ, ਜਿਵੇਂ ਕਿ ਤੁਸੀਂ 13 ਵਾਰ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਦਾ ਹੈ, ਉਹਨਾਂ ਨੂੰ ਵੈਜ ਚਾਂਪਾਂ ਮੁਫਤ ਦੇ ਰਹੇ ਹੋ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਇਹ ਬਸ ਰੋਜ਼ ਬਾਬਾ ਜੀ ਦੇ ਦਰਬਾਰ ਤੇ ਜਾਈਦਾ ਹੈ, ਆਪਣੇ ਵੀਰ ਭਰਾ ਨੇ ਸਭ ਲੰਗਰ ਲਾਉਂਦੇ ਨੇ। ਇਹ ਚੀਜ਼ ਸਾਡੇ ਸੇ ਕੋਈ ਛੋਟੀ ਕੋਈ ਨਹੀਂ ਹੈਗੀ। ਜਿਹੜਾ ਵੀਰ ਭਰਾ ਇੱਥੇ ਆ ਕੇ 13 ਵਾਰੀ ਕਹਿ ਦੇਗਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਦਿਲੋਂ, ਉਹਨੂੰ ਸਾਡੇ ਵੱਲੋਂ ਇੱਕ ਚਾਂਪ ਫ੍ਰੀ ਆ।
ਤੇ ਵੀਰੇ, ਨਾਮ ਤਾਂ ਵੈਸੇ ਅਸੀਂ ਸਾਰੇ ਜਪਦੇ ਹਾਂ ਰੱਬ ਦਾ, ਤੇ ਹਰ ਬੰਦਾ ਆਪਦਾ ਹੋਏਗਾ 13 ਵਾਰ ਰੱਬ ਦਾ ਨਾਮ ਲਏਗਾ, ਚਾਹੇ ਅਮੀਰ ਹੈ ਚਾਹੇ ਜੋ ਵੀ ਹੈ ਬੰਦਾ, ਉਹ ਜਿਹੜਾ ਵੀ ਰਾਮ ਨਾਮ ਜਪੇਗਾ ਉਹਨੂੰ ਮੁਫਤ ਦਿੱਤੀਆਂ।
ਜਿਹੜਾ ਸਰ ਮਰਜ਼ੀ ਹੋਵੇ, ਭਾਵੇਂ ਅਮੀਰ ਹੋਵੇ ਚਾਹੇ ਗਰੀਬ, ਭਾਵੇਂ ਬੱਚੇ, ਜੋ ਵੀ ਹੋਵੇ, ਬਸ 13 ਵਾਰੀ ਕਹਿ ਦੇਵੇ ਇੱਥੇ ਆ ਕੇ ਸੱਚੇ ਦਿਲੋਂ ਆਪਣੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨੂੰ ਚਾਂਪ ਫ੍ਰੀ ਸਾਡੇ ਵੱਲੋਂ।
ਤਾਂ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਵਾਲੇ, ਜਿਹੜੇ ਕਿ ਐਤਵਾਰ ਨੂੰ ਚੁਪਹਿਰਾ ਸਾਹਿਬ ਵੀ ਉੱਥੇ ਹੁੰਦਾ ਹੈ, ਤਾਂ ਦੂਰੋਂ ਦਰਾਡੇ ਤੋਂ ਜਿਹੜੇ ਨੇ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਅਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤਾਂ ਸ਼ਹੀਦਾਂ ਸਾਹਿਬ ਦੀ ਬਹੁਤ ਮੰਨਤਾ ਹੈ, ਅੰਮ੍ਰਿਤਸਰ ਦੇ ਵਿੱਚ ਨਹੀਂ, ਬਾਹਰਲੇ ਵਿਦੇਸ਼ਾਂ ਦੇ ਵਿੱਚ ਵੀ। ਤਾਂ ਜਿਹੜਾ ਵੀ ਵੀਰ ਉੱਥੇ ਪਹੁੰਚਦਾ, ਸ਼ਹੀਦਾਂ ਸਾਹਿਬ ਮੱਥਾ ਟੇਕਦਾ, ਉਹਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤਾਂ ਵੀਰ ਦੀਆਂ ਵੀ ਮੁਰਾਦਾਂ ਪੂਰੀਆਂ ਹੋਈਆਂ, ਤਾਂ ਇਹਨਾਂ ਨੇ ਜਿਹੜੀ ਹੈ ਵੈਜ ਚਾਂਪਾਂ ਮੁਫਤ ਦਿੱਤੀਆਂ ਜਾ ਰਹੀਆਂ। ਕਿੰਨੀਆਂ ਕੁ ਮੁਰਾਦਾਂ ਪੂਰੀਆਂ ਹੋਈਆਂ ਨੇ ਹੁਣ ਤੱਕ?
ਬਹੁਤ ਵਧੀਆ ਚੱਲਦਾ ਪਿਆ ਸਰ, ਬਾਬਾ ਜੀ ਦੀ ਕਿਰਪਾ, ਚੜ੍ਹਦੀ ਕਲਾ ਬਖਸ਼ੀ ਉਹਨਾਂ ਨੇ ਜਦੋਂ ਦਾ ਸ਼ੁਰੂ ਕਰਦੇ ਆ।
ਤੇ ਪਹਿਲਾਂ ਕਿਸ ਹਾਲਾਤਾਂ ਦੇ ਵਿੱਚ ਸੀ ਤੁਸੀਂ ਜਦੋਂ?
ਚਲੋ ਵਧੀਆ ਸੀ, ਪਰ ਜਦੋਂ ਦਾ ਇੱਕ ਸ਼ੁਰੂ ਕੀਤਾ ਬਾਬਾ ਨੇ ਬਹੁਤ ਕਿਰਪਾ ਕੀਤੀ ਹੈ, ਬਹੁਤ ਵਧੀਆ।
ਤੇ ਰੇਹੜੀ ਲਾਉਂਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਭਾਈ ਹੋ ਗਏ 2-3 ਸਾਲ ਕੰਮ ਕਰਦੇ।
ਤਾਂ ਜਿਹੜਾ 13 ਵਾਰ ਬਾਬਾ ਜੀ ਦਾ ਨਾਮ ਜਪਦਾ ਹੈ, ਇਹ ਕਿੰਨੇ ਚਿਰ?
ਇਹ ਮਹੀਨਾ ਵੀ ਸ਼ੁਰੂ ਕੀਤੇ, ਪਰ ਜਿੰਨਾ ਚਿਰ ਸਾਹ ਚੱਲਣ ਤੇ ਉਦੋਂ ਤੱਕ ਚੱਲੇਗਾ।
ਹਾਂਜੀ।
ਕਿੰਨਾ ਕੁ ਵਾਧਾ ਪਿਆ ਉਸ ਤੋਂ ਬਾਅਦ ਜਦੋਂ ਦਾ ਤੁਸੀਂ ਇਹ 13 ਵਾਰ ਨਾਮ ਜਪਣ ਤੋਂ ਬਾਅਦ ਚਾਂਪਾ ਫਰੀ?
ਬਹੁਤ ਵਧੀਆ ਰਿਹਾ। ਪਹਿਲਾਂ ਇੱਕ ਰੇਹੜੀ ਲਾਈ ਹੈ ਚਾਂਪਾਂ ਦੀ, ਬਾਬੇ ਦੀ ਕਿਰਪਾ ਨਾਲ ਦੋ ਲੱਗ ਗਈਆਂ। ਜੇ ਕਿਰਪਾ ਰਹੀ ਬਾਬੇ ਦੀ, ਹੋਰ ਇੱਕ ਦੋ ਲੱਗ ਜਾਣਗੀਆਂ।
ਤੇ ਲਵੀ ਵੀਰ, ਇਹ ਰਣਜੀਤ ਐਵਨਿਊ ਆ, ਪੌਸ਼ ਏਰੀਆ ਹੈ, ਅਮੀਰ ਵੀ ਆਉਂਦੇ ਨੇ, ਗਰੀਬ ਵੀ ਆਉਂਦੇ ਨੇ, ਤਾਂ ਨੁਕਸਾਨ ਨਹੀਂ ਹੁੰਦਾ ਤੁਹਾਨੂੰ? ਜਿਵੇਂ ਕਿ 10 ਬੰਦੇ ਵੀ ਰੋਜ਼ਾਨਾ ਇੱਥੇ ਪਹੁੰਚਣੇ ਤੇ ਜਿਨ੍ਹਾਂ ਨੇ ਬਾਬਾ ਜੀ ਦਾ ਨਾਮ ਜਪਿਆ ਤਾਂ ਤੁਸੀਂ ਮੁਫਤ ਦੇ ਵਿੱਚ ਚਾਂਪਾ ਦੇਤੀਆਂ, ਨੁਕਸਾਨ ਨਹੀਂ ਹੋਏਗਾ?
ਨੁਕਸਾਨ ਭਾਈ ਬਾਬਾ ਜੀ ਨੇ ਹੋਣ ਨਹੀਂ ਦੇਣਾ, ਭਾਵੇਂ 10 ਛੱਡ ਭਾਵੇਂ ਲੱਖ ਬੰਦਾ ਆ ਜਾਵੇ, ਉਹਨਾਂ ਨੇ ਕਿੱਥੋਂ ਘਾਟਾ ਪੈਣ ਦੇ ਦੇਣਾ ਜੀ? ਉਹਨਾਂ ਦੇ ਵਾਸਤੇ ਜੀਂਦੇ ਬਸ।
ਜੀ। ਤੇ ਰੋਜ਼ਾਨਾ ਮੱਥਾ ਟੇਕਣ ਵੀ ਜਾਂਦੇ ਹੋ ਸਿੱਧਾ?
ਹਾਂਜੀ ਹਾਂਜੀ ਸਰ, ਰੋਜ਼ ਭਾਵੇਂ ਰਾਤੀ 11 ਵਜਣ, 10 ਵਜਣ, 12 ਵਜਣ, ਜਿੰਨੇ ਵਿਹਲੇ ਹੋਣਾ ਉੱਥੇ ਜਾਣਾ ਜਾਣਾ ਇੱਕ ਵਾਰੀ, ਰੋਜ਼ ਬਿਨ ਨਾਗਾ ਜਾਣਾ ਹੀ ਜਾਣਾ।
ਜੀ। ਇਹ ਰੇਹੜੀ ਦੇ ਆਉਣ ਦਾ ਟਾਈਮ ਕੀ ਹੈ ਤੁਹਾਡਾ ਤੇ ਬੰਦ ਕਰਨ ਦਾ ਟਾਈਮ ਕੀ ਹੈ?
ਟਾਈਮ ਭਾਈ ਸਵੇਰੇ 11 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ।
ਤੇ ਲਵੀ ਵੀਰ, ਹੁਣ ਤਾਂ ਠੰਡ ਵੀ ਬਹੁਤ ਆ ਤੇ ਇੱਥੋਂ ਰੇਹੜੀ ਵਧਾਉਂਦੇ ਹੋ, ਫਿਰ ਬਾਬਾ ਜੀ ਦੇ ਜਾਂਦੇ ਹੋ, ਲੇਟ ਹੋ ਜਾਂਦੇ ਹੋ ਤਾਂ ਵੀ ਜਾਣਾ ਹੀ ਪੈਂਦਾ?
ਹਾਂਜੀ ਹਾਂਜੀ ਸਰ, ਜਿੰਨਾ ਟਾਈਮ ਮਰਜ਼ੀ ਲੇਟ ਹੋ ਜਾਵੇ, 12 ਵਜਣ, 1 ਵਜਣ, ਇੱਕ ਵਾਰੀ ਉੱਥੇ ਹਾਜ਼ਰੀ ਲਾਣੀ ਜ਼ਰੂਰ ਹੁੰਦੀ ਬਾਬਾ ਜੀ ਦਰਬਾਰ 'ਤੇ।
ਹਾਂਜੀ। ਤੇ ਮੈਨੂੰ ਇਹ ਦੱਸੋ, ਇੱਥੇ ਚਾਂਪਾਂ ਤੋਂ ਇਲਾਵਾ ਹੋਰ ਕਿਹੜੀ ਚੀਜ਼ ਬਣਾਉਂਦੇ ਹੋ ਤੁਸੀਂ?
ਹੋਰ ਆਪਣਾ ਫਾਸਟ ਫੂਡ ਦਾ ਹੈਗਾ ਇੱਧਰ, ਨਿਊਡਲ, ਸਪਰਿੰਗ ਰੋਲ ਵਗੈਰਾ, ਮਸ਼ਰੂਮ ਹੈ, ਪਨੀਰ ਹੈ।
ਜੀ। ਤੇ ਜਿਵੇਂ ਜਿਵੇਂ ਵਾਧਾ ਹੁੰਦਾ ਜਾਏਗਾ ਤੁਹਾਡੇ ਬਿਜ਼ਨਸ ਦੇ ਵਿੱਚ, ਤਿਵੇਂ ਤਿਵੇਂ ਇਹ ਬਾਬਾ ਜੀ ਦਾ ਨਾਮ ਜਪਣ ਵਾਲਾ ਜਿਹੜਾ ਚੱਲਦਾ ਰਹੇਗਾ ਇਹ?
ਚੱਲਦਾ ਰਹੇਗਾ ਸਰ, ਲਾਈਫ ਟਾਈਮ ਚੱਲਦਾ ਰਹੇਗਾ, ਜਿੰਨਾ ਚਿਰ ਸਾਹ ਚੱਲਣ ਦੇ ਓਨਾ ਚਿਰ ਚੱਲੇਗਾ।
ਤੇ ਮੈਨੂੰ ਇਹ ਦੱਸੋ ਲਵੀ ਜੀ, ਪਰਿਵਾਰ ਦਾ ਬਹੁਤ ਸਾਥ ਚਾਹੀਦਾ ਹੁੰਦਾ, ਕਿਉਂਕਿ ਪਰਿਵਾਰ ਵਾਲੇ ਨਹੀਂ ਮਨਾ ਕੀਤਾ ਜੇ ਇਸ ਚੀਜ਼ ਨਾਲ ਨੁਕਸਾਨ ਹੋਏਗਾ?
ਨਹੀਂ ਨਹੀਂ, ਉਹ ਆ ਬਾਬਾ ਜੀ ਨੂੰ ਪਿਆਰ ਇਹਨਾਂ ਦੇ, ਮਨਾ ਕਿੱਥੋਂ ਕਰ ਸਕਦੇ?
ਜੀ।
ਸਾਰੇ ਪਿਆਰ ਕਰਦੇ ਬਾਬਾ ਜੀ ਨੂੰ, ਕੋਈ ਮਨਾ ਨਹੀਂ ਕਹਿੰਦੇ। ਜਿਸ ਤਰ੍ਹਾਂ ਤੁਹਾਨੂੰ ਜੋ ਬਾਬਾ ਜੀ ਚੰਗਾ ਲੱਗਦਾ ਕਰੋ।
ਹੂੰ।
ਇਹ ਬਾਬਾ ਜੀ ਦੇ ਨਾਂ 'ਤੇ ਆ, ਕੋਈ ਉਸ ਤਰ੍ਹਾਂ ਤੇ ਕਰਨ ਨਹੀਂ ਡੇ ਜੀ।
ਜੀ। ਤੇ ਇੰਨੀ ਜਿਹੜੀ ਆਸਥਾ ਜੁੜ ਗਈ ਹੈ ਤੁਹਾਡੀ, ਇਹ ਹੁਣ ਬੱਚਿਆਂ ਦਾ ਹੀ ਚੱਲਦੀ ਰਹੇਗੀ?
ਹਾਂਜੀ ਹਾਂਜੀ, ਚੱਲੇਗੀ ਸਰ, ਜ਼ਰੂਰ ਚੱਲੇਗੀ, ਚੱਲੇਗੀ ਬਿਲਕੁਲ।
ਕੀ ਸੰਦੇਸ਼ਾ ਕੀ ਲਾਉਣਾ ਚਾਹੁੰਦੇ ਹੋ, ਸੁਨੇਹਾ ਕੀ ਲਾਉਣਾ ਚਾਹੁੰਦੇ ਹੋ ਦੂਰ ਦੁਰਾਡੇ ਤੋਂ ਜਿਹੜੇ ਤੁਹਾਨੂੰ ਦੇਖ ਰਹੇ ਨੇ ਇਸ ਵੀਡੀਓ ਦੇ ਰਾਹੀਂ, ਕੀ ਸੁਨੇਹਾ ਲਾਉਂਦੇ ਚਾਹੁੰਦੇ?
ਪਿਆਰ ਮਿਲਿਆ ਸਾਰਿਆਂ ਵੱਲੋਂ, ਜੇ ਆਪਾਂ ਚੀਜ਼ ਕੀਤੀ ਆ, ਬਾਹਰੋਂ ਬਾਹਰੋਂ ਫੋਨ ਆਏ, ਬਹੁਤ ਵੀਰ ਨੇ ਵਧੀਆ ਕਰਨ ਡਿਆ, ਜੋ ਵੀ ਫੋਨ ਆਏ ਬਸ ਮੈਂ।
ਹੌਸਲਾ ਅਫਜ਼ਾਈ ਹੋ ਰਹੀ ਹੈ ਪੂਰੀ?
ਹਾਂਜੀ ਹਾਂਜੀ, ਬਿਲਕੁਲ ਸਰ।
ਹੂੰ ਹੂੰ।
ਮੈਂ ਤਾਂ ਇਹੀ ਕਹਾਂ, ਜਿਹੜਾ ਵੀਡੀਓ ਦੇਖ ਰਿਹਾ ਇੱਕ ਵਾਰੀ ਆ ਕੇ ਭਰਾ ਨੂੰ ਜ਼ਰੂਰ ਮਿਲੇ, ਨਾਲੇ ਟੇਸਟ ਕਰੇ ਭਰਾ ਦੀ ਚਾਂਪ।
ਜੀ। ਹੂੰ। ਤਾਂ ਜ਼ਰੂਰ ਜੀ, ਵੀਰ ਰੱਬ ਦੇ ਨਾਮ ਨਾਲ ਜੋੜ ਰਿਹਾ ਹੈ, ਚਾਹੇ ਚਾਂਪਾਂ ਦੇ ਬਹਾਨੇ ਹੈ, ਸਿਰਫ ਬਹਾਨਾ ਚਾਂਪਾਂ ਦਾ ਹੈ, ਜੋੜਨਾ ਰੱਬ ਦੇ ਨਾਮ ਨਾਲ ਹੈ।
ਧੰਨਵਾਦ।
ਉਸ ਰੱਬ ਦੇ ਨਾਮ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਜੋੜਨ ਦਾ ਇੱਕ ਬਹਾਨਾ ਹੈ ਕਿ ਤੁਸੀਂ 13 ਵਾਰ ਨਾਮ ਜਪੋ ਤੇ ਤੁਹਾਨੂੰ ਜਿਹੜੀਆਂ ਇਹ ਚਾਂਪਾਂ ਮੁਫਤ ਦਿੱਤੀਆਂ ਜਾਣਗੀਆਂ। ਨਾਮ ਤਾਂ ਸਾਰੇ ਜਪਦੇ ਨੇ, ਸੌਂਦਿਆਂ, ਉੱਠਦਿਆਂ, ਬਹਿੰਦਿਆਂ ਹਰ ਵੇਲੇ ਰੱਬ ਦਾ ਨਾਮ ਜਪੀਦਾ ਹੈ। ਤੇ ਜਦੋਂ ਰੱਬ ਦਾ ਨਾਮ ਜਪਣ ਨਾਲ ਕਿਸੇ ਲੋੜਵੰਦ ਦਾ ਢਿੱਡ ਭਰ ਜਾਂਦਾ ਤਾਂ ਉਹ ਸਭ ਤੋਂ ਵੱਡਾ ਦਸਵੰਧ ਹੈ ਇਸ ਰੇਹੜੀ ਦਾ। ਇਸ ਰੇਹੜੀ ਦੇ ਉੱਪਰ ਜਿਹੜਾ ਦਸਵੰਧ ਦੇ ਤੌਰ ਤੇ ਜਿਹੜਾ ਹੈ ਲੋੜਵੰਦਾਂ ਦਾ ਜਿਹੜਾ ਹੈ ਢਿੱਡ ਭਰਿਆ ਜਾ ਰਿਹਾ ਹੈ। ਸਿਰਫ ਔਰ ਸਿਰਫ ਤੁਸੀਂ 13 ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣਾ ਹੈ, ਤਾਂ 13 ਵਾਰ ਨਾਮ ਜਪਣ ਦੇ ਨਾਲ ਹੀ ਤੁਹਾਨੂੰ ਜਿਹੜੀਆਂ ਨੇ ਮੁਫਤ ਚਾਂਪਾਂ ਦਿੱਤੀਆਂ ਜਾ ਰਹੀਆਂ ਨੇ। ਮੈਂ ਰੇਹੜੀ ਦੇ ਫਿਰ ਤੁਹਾਨੂੰ ਦੱਸ ਦਿੰਦਾ ਜੀ, ਮੋਟੂ ਚਾਂਪ ਦੇ ਨਾਮ ਨਾਲ ਇਹ ਰੇਹੜੀ ਹੈ ਔਰ ਤੁਸੀਂ ਚਾਹੇ ਦੂਰੋਂ ਆ ਰਹੇ ਹੋ, ਚਾਹੇ ਨੇੜਿਓਂ ਆ ਰਹੇ ਹੋ, ਚਾਹੇ ਅੰਮ੍ਰਿਤਸਰ ਦੇ ਹੋ, ਚਾਹੇ ਅੰਮ੍ਰਿਤਸਰ ਤੋਂ ਬਾਹਰੋਂ ਆ ਰਹੇ ਹੋ, ਸਿਰਫ 13 ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਣਾ ਤੇ ਤੁਹਾਨੂੰ ਜਿਹੜੀਆਂ ਮੁਫਤ ਚਾਂਪਾਂ ਦਿੱਤੀਆਂ ਜਾਣਗੀਆਂ। ਇਹ ਵੀ ਨਹੀਂ ਹੈ ਜੇ ਤੁਸੀਂ ਇੱਕ ਬੰਦਾ ਜਪੇ ਜਾਂ ਸੱਤ ਬੰਦੇ ਆਉਂਦੇ ਨੇ, ਸੱਤ ਬੰਦੇ ਹੀ ਰੱਬ ਦਾ ਨਾਮ ਲੈਂਦੇ ਨੇ ਜਾਂ ਸੱਤਾਂ ਬੰਦਿਆਂ ਨੂੰ ਹੀ ਜਿਹੜੀਆਂ ਮੁਫਤ ਚਾਂਪਾਂ ਦਿੱਤੀਆਂ ਜਾ ਰਹੀਆਂ। ਹੁਣ ਗੱਲਬਾਤ ਕਰਦੇ ਆ ਇੱਥੇ ਜਿਹੜੇ ਪਹੁੰਚੇ ਹੋਏ ਲੋਕ ਨੇ, ਸਰਦਾਰ ਜੀ ਪਹੁੰਚੇ ਹੋਏ ਨੇ, ਚਾਂਪਾਂ ਦਾ ਟੇਸਟ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿੰਨੀ ਕੁ ਸੱਚਾਈ ਹੈ ਇਸ ਵਿੱਚ ਕਿ ਜਿਹੜਾ 13 ਵਾਰ ਨਾਮ ਜਪਦੇ ਨੇ ਉਹਨਾਂ ਨੂੰ ਚਾਂਪਾਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਤਾਂ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਰੱਬ ਪ੍ਰਤੀ ਜਿਹੜੀ ਆਸਥਾ ਹੈ ਇਸ ਹਿੰਦੂ ਵੀਰ ਦੀ ਜੁੜੀ ਹੋਈ ਹੈ ਔਰ ਇੱਥੇ ਜਿਹੜੇ ਆ ਰਹੇ ਨੇ ਉਹ ਵੀ ਇਹਨਾਂ ਨੂੰ ਬਹੁਤ ਪਿਆਰ ਦੇ ਰਹੇ ਨੇ। ਤਾਂ ਸਰਦਾਰ ਜੀ ਵੀ ਇੱਥੇ ਪਹੁੰਚੇ ਸੀ, ਤਾਂ ਗੱਲਬਾਤ ਜ਼ਰੂਰ ਕਰਦੇ ਆ। ਭਾਜੀ, ਨਾਮ ਕੀ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਨਾਮ ਮੇਰਾ।
ਅੰਮ੍ਰਿਤ ਵੀਰ ਜੀ, ਮੈਨੂੰ ਇਹ ਦੱਸੋ, ਇਹ ਹਿੰਦੂ ਵੀਰ ਜਿਹੜਾ ਹੈ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ 13 ਵਾਰ ਨਾਮ ਜਪਦਾ ਉਹਨੂੰ ਚਾਂਪਾਂ ਜਿਹੜੀ ਹੈ ਫ੍ਰੀ ਵੰਡ ਰਿਹਾ ਹੈ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਭਾਜੀ, ਇਹ ਵੇਖੋ, ਇੱਕ ਤੇ ਹਿੰਦੂ ਪਰਿਵਾਰ ਹੈ ਨਾ, ਅਸੀਂ ਸਿੱਖ ਇਹ ਕੰਮ ਕਰੀਏ ਸਾਨੂੰ ਹੁੰਦਾ ਹੈ। ਇਹ ਹਿੰਦੂ ਪਰਿਵਾਰ ਹੈ, ਬੜੀ ਵਧੀਆ ਗੱਲ ਹੈ ਵੀਰ ਦੀ। ਇਹਦੀ ਆਸਥਾ ਆ ਬਾਬਾ ਦੀਪ ਸਿੰਘ ਵਿੱਚ, ਬੜਾ ਵਧੀਆ ਕੰਮ ਕਰਦੇ ਪਏ ਆ। ਕੋਈ ਗਰੀਬ ਵੀ ਆ ਜਾਊਗਾ, ਕੋਈ ਮਾੜਾ ਵੀ ਆ ਜਾਊਗਾ, ਕਈਆਂ ਕੋਲ ਪੈਸੇ, ਬੱਚੇ ਇੱਥੇ ਤੁਰੇ ਫਿਰਦੇ, ਨਹੀਂ ਪੈਸੇ ਹੁੰਦੇ, ਉਹ ਆਣ ਕੇ ਨਾਮ ਲੈ ਲਿਆ 13 ਵਾਰ, ਉਹ 13 ਵਾਰ ਜਿਹੜਾ ਨਾਮ ਲੈਣਾ ਉਹ ਵੀਰ ਦੇ ਖਾਤੇ 'ਚ ਹੀ ਜਾਣਾ ਹੈ। ਉਹ ਵੇਖੋ, ਅਸੀਂ ਆਨੇ ਨਾ ਵੀ ਹਰ ਸਾਹ ਨਾਲ ਨਾਂ ਲੈਣਾ ਚਾਹੀਦਾ ਰੱਬ ਦਾ। ਉਹ ਜਿਹੜਾ 11 ਲਊਗਾ ਆਣ ਕੇ, ਭਾਵੇਂ ਵੀਰ ਨੇ ਫ੍ਰੀ ਦੇਣਾ, ਭਾਵੇਂ ਇਹਨੇ ਜੋ ਮਰਜ਼ੀ, ਪਰ ਉਹ ਲੇਖਾਂ ਵਿੱਚ ਵੀਰ ਦੇ ਲਿਖਿਆ ਜਾਣਾ। ਉਹ ਜਿਹੜਾ ਬੜਾ ਵਧੀਆ ਉਪਰਾਲਾ ਕਰਦੇ। ਅਸੀਂ ਚਲੋ ਅੱਗੇ ਵੀ ਆਈਦਾ, ਹੁਣ ਵੀ ਆਏ ਆ, ਗੁਰੂ ਰਾਮਦਾਸ ਦੀ ਨਗਰੀ ਵਿੱਚ ਬੈਠੇ ਆ। ਬੜਾ ਵਧੀਆ ਉਪਰਾਲਾ ਇਹਨਾਂ ਕੀਤਾ, ਇਹਨੂੰ ਬੜਾ ਵਧੀਆ ਵੇਖਦੇ ਆ।
ਜੀ, ਜਿਵੇਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ ਬਹੁਤ ਆਸਥਾ ਜੁੜੀ ਹੋਈ ਹੈ, ਐਤਵਾਰ ਨੂੰ ਚੁਪਹਿਰਾ ਸਾਹਿਬ ਹੁੰਦਾ, ਉੱਥੇ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਜਿੱਥੇ ਸਰਦਾਰ ਪਰਿਵਾਰ ਪਹੁੰਚਦੇ ਨੇ ਉੱਥੇ ਹਿੰਦੂ ਪਰਿਵਾਰ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਉਸ ਕਿਵੇਂ ਦੇਖਦੇ ਹੋ ਤੁਸੀਂ?
ਭਾਜੀ ਵੇਖੋ, ਗੁਰੂ ਰਾਮਦਾਸ ਦੀ ਨਗਰੀ ਆ, ਗੋਲਡਨ ਟੈਂਪਲ ਦੇ ਚਾਰ ਗੇਟ ਆ। ਉਹ ਇਹੋ ਸੰਦੇਸ਼ ਦਿੰਦਾ ਵੀ ਜਿਹੜਾ ਮਰਜ਼ੀ ਧਰਮ ਦਾ ਬੰਦਾ ਆ ਸਕਦਾ, ਇੱਕੋ ਪੰਗਤ ਤੇ ਲੰਗਰ ਬਹਿ ਕੇ ਖਾ ਸਕਦਾ। ਰੱਬ ਉਹ ਮੰਤਰੀ ਵੀ ਖਾਂਦੇ ਆ, ਛੋਟੇ ਵੀ ਖਾਂਦੇ, ਉਹ ਲੰਗਰ ਉੱਥੇ ਬਹਿ ਖਾਂਦੇ ਆ। ਬਾਬੇ ਦੀਪ ਸਿੰਘ ਦੇ ਵੀ ਸੇਮ ਹੀ ਆ ਇੱਦਾਂ। ਅਸੀਂ ਆਪ ਜਾਈਦਾ ਆ, ਅੱਧੇ ਵਿੱਚ ਹਿੰਦੂ ਪਰਿਵਾਰ ਬੈਠੇ ਹੁੰਦੇ ਆ, ਪਰ ਜਿਹੜਾ ਇਹਨਾਂ ਦਾ ਉਪਰਾਲਾ ਕੀਤਾ ਉਹ ਕੋਈ ਨਹੀਂ ਕਰਦਾ। ਇਹਨਾਂ ਸ਼ੁਰੂਆਤ ਕੀਤੀ ਆ, ਇਹਨਾਂ ਨੂੰ ਵੇਖ ਕੇ ਉਮੀਦ ਆ ਵੀ ਇਹ ਕੰਮ ਵਧੂਗਾ। ਇਹਨਾਂ ਨੂੰ ਰੱਬ ਤਰੱਕੀ ਦੇਵੇ, ਇਹਨਾਂ ਨੂੰ ਹੋਰ ਤਰੱਕੀ ਹੋਵੇ ਇਹਨਾਂ ਦੀ, ਇਹਨਾਂ ਦਾ ਕੰਮ ਵਧੇ, ਇਹਨਾਂ ਨੂੰ ਵੇਖ ਕੇ ਦੂਜੇ ਵੀ ਉਪਰਾਲੇ ਕਰਨ।
ਵੀਰ ਦੱਸ ਰਿਹਾ ਜੀ ਇੰਨੀਆਂ ਜੀ ਮੁਰਾਦਾਂ ਪੂਰੀਆਂ ਹੋਈਆਂ ਨੇ, ਰੇਹੜੀ ਤੋਂ ਦੂਜੀ ਰੇਹੜੀ ਲਾ ਲਈ ਹੈ ਤੇ ਹੁਣ ਰੱਬ ਦੀ ਮਿਹਰ ਰਹੀ ਤਾਂ ਤੀਜੀ ਰੇਹੜੀ ਵੀ ਲਾਉਣ ਜੀ, ਤੇ ਆਏ ਦਿਨ ਜਿਹੜੀ ਹੈ ਵਾਧਾ ਪੈ ਰਿਹਾ ਪਰ ਇਹਨਾਂ ਦੇ ਬਿਜ਼ਨਸ ਦੇ ਵਿੱਚ, ਕਿਵੇਂ ਦੇਖਦੇ ਹੋ?
ਭਾਜੀ ਵੇਖੋ, ਰੱਬ ਦਾ ਨਾਮ ਲੈਣਾ ਅਸੀਂ ਸਾਰੇ ਆਖਤ ਦਿੰਦੇ ਆ, ਪਰ ਲਿਆ ਨਹੀਂ ਜਾਂਦਾ। ਅਸੀਂ ਚੱਲ ਜੀਦਾ, ਫਾਰਮੈਲਿਟੀ ਕਰ ਆਈਦੀ ਆ, ਗੁਰਦੁਆਰੇ ਮੱਥਾ ਟੇਕ ਕੇ, ਸਾਰੇ ਇਦਾਂ ਹੀ ਕਰਦੇ ਆ। ਉਹ 100 ਚ ਕੋਈ 10 ਬੰਦੇ ਹੋਣਗੇ ਜਿਹੜੇ ਉੱਥੇ ਪਾਠ ਕਰਦੇ ਆ, ਸੱਚੀ ਨੀਤ ਨਾਲ ਜਾਂਦੇ ਆ। ਪਰ ਇਹੋ ਜਿਹਾ ਜਿਹੜਾ ਉਪਰਾਲਾ ਨਾ, ਇਹੋ ਜਿਹਾ ਕੋਈ ਵੀ ਨਹੀਂ ਕਰਦਾ ਜਿਹੜਾ ਇਹਨਾਂ ਕੀਤਾ ਆ, ਵੀ ਬੜਾ ਵਧੀਆ ਕੀਤਾ ਆ। ਕੋਈ ਫਰੀ ਅੱਜ ਕੱਲ੍ਹ ਭਾਜੀ ਫਰੀ ਕੋਈ 10 ਰੁਪਏ ਨਹੀਂ ਦਿੰਦਾ ਇੱਥੇ ਤੁਹਾਨੂੰ ਕਿ ਮੰਗ ਲਓ, ਕਿੰਨੇ ਕਿੰਨੇ ਤੁਹਾਨੂੰ ਫਰੀ ਖਵਾ ਦੇਣਾ। ਮਾਈਕ ਇੱਥੇ ਛੱਡ ਦਿਓ, ਮੇਰੇ ਨਾਲ ਰੇਹੜੀ ਤੇ ਚੱਲ ਜਾਓ, ਯਾਰ ਮੇਰੇ ਕੋਲ ਪੈਸੇ ਨਹੀਂ ਹੈਗੇ ਫਰੀ, ਮੈਂ ਕੱਲ੍ਹ ਦੇ ਦਾਂਗਾ। ਉਹਨੇ ਕਹਿਣਾ ਨਾ, ਹੁਣੇ ਦੇ ਕੇ ਆਏ ਅੱਜ ਦੇਣੇ ਆ। ਤੇ ਇਹ ਵੀਰ ਦਾ ਉਪਰਾਲਾ ਬੜਾ ਵਧੀਆ ਹੈ। ਕੋਈ ਵੀ ਆਣ ਕੇ ਕਿਸੇ ਕੋਲ ਨਹੀਂ ਹੈਗੇ, ਕੋਈ ਗਰੀਬ, ਬਥੇਰੀ ਦੁਨੀਆ ਤੁਰੀ ਭਾਜੀ ਫਿਰਦੀ ਇੱਥੇ ਦੀ, ਵੇਖੋਗੇ ਆ 20 ਮੰਗਣ ਵਾਲੇ ਤੁਰੇ ਫਿਰਦੇ ਨੇ।
ਤੇ 11 ਬਾਬੇ ਦੀਪ ਸਿੰਘ ਦਾ ਨਾਮ ਲੈਣਾ ਹੈ ਤੇ ਚਾਂਪਾਂ ਢਿੱਡ ਭਰ ਕੇ ਖਾ ਲੈਣੀਆਂ।
ਵੀਰਾਂ ਦਾ ਚਾਹੇ ਅਮੀਰ ਆ ਜਾਏ, ਚਾਹੇ ਕੋਈ ਮਾੜਾ ਬੰਦਾ ਵੀ ਆ ਜਾਏ, ਚਾਹੇ ਬੱਚਾ ਆ ਜਾਏ, ਚਾਹੇ ਜਵਾਨ ਆ ਜਾਏ, ਜਿਹੜਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ 13 ਵਾਰ ਜਪਦਾ ਉਸ ਨੂੰ ਮੁਫਤ ਹੀ ਦਿੱਤੀਆਂ ਜਾਂਦੀਆਂ ਨੇ। ਪਰ ਜਾਪਦਾ ਨਹੀਂ ਕਿ ਇਸ ਨਾਲ ਵੀਰ ਦਾ ਥੋੜਾ ਨੁਕਸਾਨ ਵੀ ਹੋਏਗਾ ਜੇ ਸਾਰੇ ਹੀ ਫ੍ਰੀ ਦੇ ਵਿੱਚ ਆਉਣ ਸ਼ੁਰੂ ਹੋ ਜਾਣਗੇ?
ਭਾਜੀ, ਉਹ ਤਾਂ ਸੋਚਣ ਵਾਲੇ ਦੀ ਸੀ ਨਾ। ਹੁਣ ਮੈਂ ਵੀ ਆਣ ਕੇ ਬਾਬਾ ਦੀਪ ਸਿੰਘ ਦਾ ਨਾਮ ਅਸੀਂ ਲੈਨੇ, ਪਰ ਅਸੀਂ ਆਹ ਇੰਨੇ ਕੁ ਪੈਸੇ ਹੀ ਖਰਚ ਸਕਦੇ ਆ, ਅਸੀਂ ਖਾ ਸਕਦੇ ਆ। ਉਦਾਂ ਭਾਵੇਂ ਵੀਰ ਲਾ ਕੇ ਫੇਰ ਲੈ ਲਓ ਆਣ ਕੇ ਨਾ, ਪਰ ਉਹਨੂੰ ਪੈਸੇ ਜਿਹੜਾ ਕੰਫਰਟ ਕਰ ਸਕਦਾ ਨਾ, ਉਹ ਪੈਸੇ ਜ਼ਰੂਰ ਦੇਵੇ। ਵੀਡੀਓ ਤਾਂ ਚਲੋ ਸਾਰਿਆਂ ਵੇਖਣੀ ਹੈ, ਜਿੰਨੇ ਵੇਖਣੀ ਹੈ। ਇਹ ਵੀ ਥੋੜੀ ਜਿੱਦਾਂ ਲਾ ਲਓ ਵੀ ਜੇ 10 ਗਾਹਕ ਆ ਗਏ ਆ, 10 ਮਗਰ ਇੱਕ ਫ੍ਰੀ ਖਾਣ ਵਾਲਾ ਫੇਰ ਚੱਲ ਜੂਗਾ। ਜੇ 10 ਦੇ 10 ਹੀ ਫ੍ਰੀ ਆ ਗਏ ਤੇ ਵੀਰ ਦਾ ਕੰਮ ਕਿੱਥੋਂ ਚੱਲੂਗਾ?
ਪਰ ਦਸਵੰਧ ਦੇਣ ਦਾ ਇਹ ਜਿਹੜਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਹਰ ਬੰਦਾ ਆਪਣੇ ਜਿਹੜੇ ਮਿਹਨਤ ਦੀ ਜਿਹੜੀ ਰੋਜੀ ਰੋਟੀ ਹੁੰਦੀ ਹੈ, ਉਹਦੇ ਵਿੱਚੋਂ ਦਸਵੰਧ ਦਿੰਦਾ ਰੱਬ ਦੇ ਨਾਮ ਤੇ। ਤਾਂ ਪਰ ਵੀਰ ਨੇ ਦਸਵੰਧ ਦੇਣ ਵਾਸਤੇ ਨਵਾਂ ਉਪਰਾਲਾ ਜਿਹੜਾ ਲੱਭਿਆ, ਇਸ ਨੂੰ ਬਹੁਤ ਸ਼ਲਾਘਾ ਵੀ ਮੰਨਿਆ ਜਾ ਰਿਹਾ, ਸਲਾਹਿਆ ਵੀ ਜਾ ਰਿਹਾ।
ਭਾਜੀ, ਪੰਜਾਬ ਦੀ ਧਰਤੀ ਤੇ ਬੈਠੇ ਆ, ਇੱਥੇ ਲੰਗਰ ਮੁੱਕਦੇ ਹੀ ਨਹੀਂ। ਹਿੰਦੂ ਹੋ ਜੇ, ਤੁਸੀਂ ਵੇਖ ਲਓ, ਹਿੰਦੂ ਵੀ ਲੰਗਰ ਲਾਉਂਦਾ ਆ ਤੇ ਜੱਟ ਵੀ ਲਾਉਂਦਾ ਆ ਤੇ ਈਸਾਈ ਵੀ ਜਿੰਨੇ ਜੋਗੇ ਹੁੰਦੇ ਆ ਉਹ ਵੀ ਲੰਗਰ ਲਾਉਂਦੇ ਆ। ਬਾਹਰ ਨਹੀਂ ਕਿਤੇ ਹੈਗਾ, ਪੰਜਾਬ 'ਚ ਆਪਣੇ ਹੈਗਾ। ਇਹ ਦਸਵੰਧ ਦੀ ਸਾਡੇ ਵੱਡਿਆਂ ਤੋਂ ਰਸਮ ਚੱਲਦੀ ਹੈ ਜੀ, ਇਹ ਚੱਲਦੀ ਰਹਿਣੀ ਹੈ। ਸਿੱਖਾਂ ਵੀ ਕਰਦੇ ਰਹਿਣਾ, ਹਿੰਦੂਆਂ ਵੀ ਕਰਦੇ ਰਹਿਣਾ। ਇਹ ਜਿੰਨਾ ਦਸਵੰਧ ਦੇਵਾਂਗੇ ਓਨਾ ਰੱਬ ਨੇ ਸਾਨੂੰ ਵੱਧ ਦੇਣਾ।
ਅੰਮ੍ਰਿਤ ਭਾਜੀ, ਜਾਂਦਿਆਂ ਜਾਂਦਿਆਂ ਅਪੀਲ ਕੀ ਲਾਉਣੀ ਚਾਹੁੰਦੇ ਹੋ, ਸੁਨੇਹਾ ਕੀ ਲਾਉਣਾ ਚਾਹੁੰਦੇ ਹੋ ਇਸ ਵੀਰ ਵਾਸਤੇ?
ਮੈਂ ਤਾਂ ਭਾਜੀ ਇਹੋ ਹੀ ਆਨਾ ਆ ਵੀ ਜੇ ਉਹ ਵੀਰ ਨੇ ਕਦਮ ਚੁੱਕਿਆ ਨਾ, ਉਹਦੇ ਵੱਲ ਵੇਖ ਕੇ ਹੋਰ ਵੀ ਚੁੱਕੇ, ਉਹਦਾ ਸਾਥ ਦਿਓ ਫੁੱਲ। ਬਾਕੀ ਵੀ ਰੇਹੜੀਆਂ ਲੱਗੀਆਂ, ਜਿਹਨੇ ਜਿੱਥੇ ਖਾਣਾ ਆ ਉਹਦੀ ਥੋੜੀ ਜਿਹੀ ਸੇਲ ਵਧੇਗੀ ਤਾਂ ਉਹ ਦਸਵੰਧ ਅੱਗੇ ਕੰਟੀਨਿਊ ਚੱਲੇਗਾ। ਜੇ ਉਹਦੀ ਸੇਲ ਹੀ ਨਾ ਹੋਈ, ਤੁਸੀਂ ਲਾਗੇ ਬੰਨੇ ਖਾਂਦੇ ਰਹੇ, ਫ੍ਰੀ ਵਾਲੇ ਉਹਦੇ ਕੋਲ ਆਉਂਦੇ ਰਹੇ, ਤਾਂ ਵੀਰ ਦਾ ਉਹਦਾ ਦਸਵੰਧ ਕੀਤੇ ਦਾ ਕੀ ਫਾਇਦਾ ਹੈਗਾ? ਇਹਨੇ ਘਾਟਾ ਥੋੜਾ ਨੂੰ ਪਾਉਣਾ, ਰੱਬ ਨੇ ਨਾਂ ਲੈਂਦਾ, ਵਾਧਾ ਹੀ ਪੈਣਾ ਇਹਦਾ। ਹੋਰ ਵੀ ਇਹਦੀ ਜਿਹੜਾ ਮਦਦ ਕਰ ਸਕਦਾ, ਬੜੀ ਦੁਨੀਆ ਦਾਨੀ ਤੋਂ ਦਾਨੀ ਆ, ਜਿਹੜਾ ਵੀ ਮਦਦ ਕਰ ਸਕਦਾ ਆ। ਔਰ ਕਿਸਾਨ ਅੰਦੋਲਨ ਜਦੋਂ ਚੱਲਿਆ ਸੀ, ਥੋੜਾ ਬਾਹਰੋਂ ਪੈਸਾ ਆਇਆ ਜੀ। ਜਿਹੜਾ ਮਦਦ ਕਰ ਸਕਦਾ ਵੀਰ ਦੀ ਕਰੇ, ਇਹਦਾ ਕੰਮ ਵਧੇ। ਇਹ ਹੋਰ ਬਾਬੇ ਦੀਪ ਸਿੰਘ ਦਾ ਕੀਤਾ, ਕੱਲ ਨੂੰ ਗੋਲਡਨ ਟੈਂਪਲ ਗੁਰੂ ਰਾਮਦਾਸ ਦਾ ਨਾਮ ਲੈਣ ਤੇ ਕਰੇ ਵੀਰ, ਅਸੀਂ ਇਹ ਆਨੇ ਆ।
ਚਲੋ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਜੀ, ਇਹ ਦਸਵੰਧ ਦੇਣ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਚਾਹੇ ਚਾਂਪਾਂ ਦੀ ਰੇਹੜੀ ਲਾਉਂਦੇ ਨੇ, ਮੋਟੂ ਵੈਜ ਚਾਂਪ ਦੇ ਨਾਮ ਨਾਲ ਰਣਜੀਤ ਐਵਨਿਊ ਦੇ ਵਿੱਚ ਰੇਹੜੀ ਲਾ ਰਿਹਾ ਵੀਰ, ਪਰ ਚਾਂਪਾਂ ਦੀ ਰੇਹੜੀ ਦੇ ਵਿੱਚੋਂ ਵੀ ਆਪਣਾ ਦਸਵੰਧ ਦੇ ਰਿਹਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ 13 ਵਾਰ ਨਾਮ ਜਪਦਾ ਹੈ, ਉਸ ਨੂੰ ਜਿਹੜਾ ਹੈ ਵੈਜ ਚਾਂਪਾਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਨਾਮ ਤਾਂ ਸਾਰੇ ਲੈਂਦੇ ਨੇ ਰੱਬ ਦਾ, ਪਰ ਨਾਮ ਲੈਣ ਨਾਲ ਜਿਹੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹ ਜਦੋਂ ਪੂਰੀਆਂ ਮੁਰਾਦਾਂ ਹੋ ਜਾਂਦੀਆਂ ਨੇ ਤਾਂ ਉਸ ਦੀ ਆਸਥਾ ਬਣ ਜਾਂਦੀ ਹੈ। ਤਾਂ ਵੀਰ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਹੈ, ਪਰ ਇਹਨਾਂ ਦੀ ਆਸਥਾ ਜਿਹੜੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਜੁੜੀ ਹੋਈ ਹੈ, ਕਿਉਂਕਿ ਬਹੁਤ ਸਾਰੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ। ਰੇਹੜੀ ਤੋਂ ਦੂਜੀ ਰੇਹੜੀ ਲਾ ਲਈ ਹੈ, ਪਰਿਵਾਰ ਵੀ ਵਧੀਆ ਚੱਲ ਰਿਹਾ ਹੈ। ਤਾਂ ਸਾਡੀ ਵੀ ਅਪੀਲ ਹੈ, ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਰਣਜੀਤ ਐਵਨਿਊ ਜ਼ਰੂਰ ਪਹੁੰਚੋ ਅਤੇ ਮੋਟੂ ਵੈਜ ਚਾਂਪ ਦੇ ਨਾਲ ਜਿਹੜੀ ਰੇਹੜੀ ਚੱਲ ਰਹੀ ਹੈ ਇੱਥੇ ਆਪਣੀ ਜ਼ਰੂਰ ਪਹੁੰਚ ਕੇ ਇਹਨਾਂ ਦਾ ਹੌਸਲਾ ਵਧਾਈ ਜ਼ਰੂਰ ਕਰੋ, ਕਿਉਂਕਿ ਬਾਬਾ ਜੀ ਦੇ ਨਾਮ ਦੇ ਉੱਪਰ ਜਿਹੜੀਆਂ ਮੁਫਤ ਚਾਂਪਾਂ ਦਿੱਤੀਆਂ ਜਾ ਰਹੀਆਂ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ।